Zee Punjab Haryana Himachal ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈਗਾ। ਅਸੀਂ ਧਰਮ ਬਚਾਓ ਯਾਤਰਾ ਦੀ ਗੱਲ ਕਰ ਰਹੇ ਹਾਂ। ਜਿਹੜੀ ਧਰਮ ਬਚਾਓ ਯਾਤਰਾ ਹੈਗੀ ਹੈ, ਉਹ ਕੱਲ੍ਹ ਤੋਂ ਗਿਆਰਾਂ ਜੁਲਾਈ ਤੋਂ ਜਿਹੜੀ ਹੈ ਉਹ ਸ਼੍ਰੀ ਆਨੰਦਪੁਰ ਸਾਹਿਬ ਦੇ ਖਾਲਸੇ ਧਰਤੀ ਸ਼੍ਰੀ ਆਨੰਦਪੁਰ ਸਾਹਿਬ ਤੋਂ ਸਵੇਰੇ ਸੱਤ ਵਜੇ ਸ਼ੁਰੂ ਹੋਣ ਜਾ ਰਹੀ ਹੈਗੀ ਹੈ। ਇਸ ਨੂੰ ਲੈ ਕੇ ਕਾਫੀ ਪ੍ਰਬੰਧ ਕੀਤੇ ਜਾਂਦੇ ਨੇ। ਬਹੁਤ ਆਨੰਦਪੁਰ ਸਾਹਿਬ ਤੋਂ ਲੈ ਕੇ ਦਿੱਲੀ ਤੱਕ ਦਾ ਪੂਰੇ ਰਸਤੇ ਦੇ ਪ੍ਰਬੰਧ ਕੀਤੇ ਜਾਣੇ ਨੇ। ਬਾਬਾ ਮਨਜੀਤ ਸਿੰਘ ਜੀ ਜ਼ੀਰਕਪੁਰ ਵਾਲੇ ਜਿਹੜੇ ਨੇ, ਉਹ ਯਾਤਰਾ ਜਿਹੜੀ ਹੈਗੀ ਆ ਇਹ ਸਜਾਦੇ ਨੇ। ਆਪਾਂ ਕਹੀਏ ਪਹਿਲਾਂ ਉਹ ਦੋ ਹਜ਼ਾਰ ਗਿਆਰਾਂ ਤੋਂ ਸ਼ੀਸ਼ ਮਾਰਗ ਯਾਤਰਾ ਜਿਹੜੀ ਸੀਗੀ ਉਹ ਲੈ ਕੇ ਆਉਂਦੇ ਸੀਗੇ ਆਨੰਦਪੁਰ ਸਾਹਿਬ, ਤੇ ਇਸ ਵਾਰ ਪਹਿਲੀ ਵਾਰ ਧਰਮ ਬਚਾਓ ਯਾਤਰਾ, ਜਿੱਦਾਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਆਨੰਦਪੁਰ ਸਾਹਿਬ ਤੋਂ ਦਿੱਲੀ ਨੂੰ ਚਾਲੇ ਪਾਏ ਸੀਗੇ, ਉਸੀ ਰਸਤੇ ਨੂੰ ਇਹ ਜਿਹੜੀ ਹੈਗੀ ਆ ਯਾਤਰਾ ਜਾਵੇਗੀ। ਤੇ ਉਸੀ ਚਾਰ ਮਹੀਨੇ ਨੂੰ ਜਿਹੜੇ ਕਿ ਚਾਰ ਮਹੀਨੇ ਉਹਨਾਂ ਨੇ ਲਗਾਏ ਸੀਗੇ, ਚਾਰ ਦਿਨ ਦੀ ਯਾਤਰਾ ਉਸ ਨੂੰ ਜਿਹੜੀ ਹੈਗੀ ਆ ਪੂਰੀ ਤਰ੍ਹਾਂ ਸਮਰਪਿਤ ਹੈ। ਇਸ ਪੂਰੀ ਯਾਤਰਾ, ਚਾਹੇ ਉਹ ਸ਼ੀਸ਼ ਮਾਰਗ ਯਾਤਰਾ ਹੋਵੇ, ਚਾਹੇ ਧਰਮ ਬਚਾਓ ਯਾਤਰਾ, ਉਹਦੇ ਵਿੱਚ ਬਾਬਾ ਮਨਜੀਤ ਸਿੰਘ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਬਕਾ ਏ ਆਈ ਜੀ ਅਮਰਜੀਤ ਸਿੰਘ ਘੁੰਮਣ ਨੇ, ਉਹ ਵੀ ਲੱਗੇ ਹੋਏ ਨੇ। ਪੂਰਾ ਜਿਹੜਾ ਕੰਮਕਾਰ ਹੈਗਾ, ਹਰ ਤਰ੍ਹਾਂ ਦਾ ਪ੍ਰਬੰਧ ਜਿਹੜਾ ਹੈਗਾ, ਜਾਂ ਆਪਾਂ ਕਹੀਏ ਜਿਹੜਾ ਰੂਟ ਹੈਗਾ, ਉਹਦੇ ਉੱਪਰ ਵੀ ਕੰਮ ਕਰਦੇ ਨੇ ਤੇ ਪੁਲਿਸ ਨਾਲ, ਪ੍ਰਸ਼ਾਸਨਿਕ ਅਫਸਰਾਂ ਨਾਲ, ਉਹਨਾਂ ਨਾਲ ਵੀ ਤਾਲਮੇਲ ਕਰ ਰਹੇ ਨੇ। ਅਸੀਂ ਗੱਲ ਕਰਾਂਗੇ ਜਿਹੜੀ ਕੱਲ੍ਹ ਨੂੰ ਯਾਤਰਾ ਸ਼ੁਰੂ ਹੋਣੀ ਹੈ ਉਹ ਕਿੱਦਾਂ, ਉਹਦਾ ਪ੍ਰਬੰਧ ਕਿੱਦਾਂ ਤੇ ਕੌਣ ਕੌਣ ਆਉਣਗੇ। ਸਾਡੇ ਨਾਲ ਨੇ ਏ ਆਈ ਜੀ, ਸਾਬਕਾ ਏ ਆਈ ਜੀ ਅਮਰਜੀਤ ਸਿੰਘ ਘੁੰਮਣ ਜੀ। ਘੁੰਮਣ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਤੇ ਮੇਰਾ ਪਹਿਲਾ ਤੁਹਾਨੂੰ ਇਹੀ ਹੈ ਕਿ ਦਰਸ਼ਕਾਂ ਨੂੰ ਦੱਸੋ ਵੀ ਕੱਲ੍ਹ ਨੂੰ ਯਾਤਰਾ ਕਿੰਨੇ ਵਜੇ ਕਿੱਥੋਂ ਸ਼ੁਰੂ ਹੋਣੀ ਹੈ ਔਰ ਕੌਣ-ਕੌਣ ਜਿਹੜੀਆਂ ਸ਼ਖਸੀਅਤਾਂ ਉੱਥੇ ਪਹੁੰਚਣਗੀਆਂ, ਜਿਹੜੀਆਂ ਕਿ ਇਸ ਯਾਤਰਾ ਦੇ ਵਿੱਚ ਆਉਣਗੀਆਂ ਤੇ ਗੁਰੂ ਮੂਹਰੇ, ਗੁਰੂ ਮਹਾਰਾਜ ਦੇ ਮੂਹਰੇ ਸ਼ੀਸ਼ ਨਿਵਾਉਣਗੀਆਂ।
ਧਰਮ ਦੀ ਰੱਖਿਆ ਵਾਸਤੇ, ਮਨੁੱਖੀ ਅਧਿਕਾਰਾਂ ਦੀ ਰੱਖਿਆ ਵਾਸਤੇ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਆਪਣੀ ਸ਼ਹਾਦਤ ਦਿੱਤੀ। ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਇਹ ਨਗਰ ਕੀਰਤਨ, ਕਿਉਂਕਿ ਉਹਨਾਂ ਦੀ ਸ਼ਹਾਦਤ ਨੂੰ ਸਾਢੇ ਤਿੰਨ ਸੌ ਸਾਲ ਇਸ ਸਾਲ ਮੁਕੰਮਲ ਹੋ ਜਾਣਗੇ, ਇਹ ਸ਼ਤਾਬਦੀ ਸਮਾਰੋਹ ਨੇ। ਸੋ ਉਹਨਾਂ ਦੀ ਇਸ ਸ਼ਹਾਦਤ ਨੂੰ ਸਮਰਪਿਤ ਸ਼ਰਧਾ ਭੇਟ ਕਰਦੇ ਹੋਏ ਬਾਬਾ ਮਨਜੀਤ ਸਿੰਘ ਜੀ ਸ਼੍ਰੀ ਗੰਗਾ ਨਰਸਰੀ ਜ਼ੀਰਕਪੁਰ ਵਾਲੇ ਸੰਗਤਾਂ ਦੇ ਸਹਿਯੋਗ ਨਾਲ, ਗੁਰੂ ਮਹਾਰਾਜ ਸਾਹਿਬ ਦੀ ਕਿਰਪਾ ਨਾਲ ਸਾਢੇ ਤਿੰਨ ਸੌ ਸਾਲਾਂ ਨੂੰ ਸਮਰਪਿਤ ਨਗਰ ਕੀਰਤਨ ਸ਼੍ਰੀ ਆਨੰਦਪੁਰ ਸਾਹਿਬ ਤੋਂ ਗੁਰਦੁਆਰਾ ਭੋਰਾ ਸਾਹਿਬ ਤੋਂ ਆਰੰਭ ਕਰਕੇ ਤੇ ਇਹ ਪੜਾਅ ਦਰ ਪੜਾਅ ਹੁੰਦਾ ਹੋਇਆ ਆਗਰਾ ਤੋਂ ਹੋ ਕੇ ਤੇ ਸੀਸਗੰਜ ਸਾਹਿਬ ਨਵੀਂ ਦਿੱਲੀ ਜਾ ਕੇ ਮੁਕੰਮਲ ਹੋਏਗਾ। ਪਹਿਲੇ ਦਿਨ ਗਿਆਰਾਂ ਜੁਲਾਈ ਨੂੰ ਸਵੇਰੇ ਸੱਤ ਤੋਂ ਅੱਠ ਦੇ ਦਰਮਿਆਨ ਇਹ ਨਗਰ ਕੀਰਤਨ ਸ਼੍ਰੀ ਆਨੰਦਪੁਰ ਸਾਹਿਬ ਤੋਂ ਆਰੰਭ ਹੋਏਗਾ। ਗੁਰਦੁਆਰਾ ਗੁਰੂ ਕੇ ਮਹਿਲ ਭੋਰਾ ਸਾਹਿਬ ਉਹ ਸਥਾਨ ਹੈ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਦੀ ਰਿਹਾਇਸ਼ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਤਿੰਨ ਸਾਹਿਬਜ਼ਾਦਿਆਂ ਦਾ ਜਨਮ ਉੱਥੇ ਹੋਇਆ ਸੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਗੁਰਗੱਦੀ ਉਸ ਜਗ੍ਹਾ ਤੇ ਮਿਲੀ ਸੀ। ਸਾਰੀਆਂ ਜਗ੍ਹਾ ਪਵਿੱਤਰ ਨੇ, ਸਾਰੀਆਂ ਜਗ੍ਹਾ ਵੱਡੀਆਂ ਨੇ, ਪਰ ਇਹ ਵੀ ਬਹੁਤ ਵੱਡੀ ਜਗ੍ਹਾ।
ਉੱਥੋਂ ਨਗਰ ਕੀਰਤਨ ਆਰੰਭ ਹੋਣ ਵਾਸਤੇ ਸਿੱਖ ਕੌਮ ਦੀਆਂ ਵੱਡੀਆਂ ਮਾਇਆਨਾਜ਼ ਧਾਰਮਿਕ ਹਸਤੀਆਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਹੈੱਡ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਸਿੰਘ ਸਾਹਿਬ ਹੈੱਡ ਗ੍ਰੰਥੀ ਸ੍ਰੀ ਕੇਸਗੜ੍ਹ ਸਾਹਿਬ ਉੱਥੇ ਪਹੁੰਚ ਰਹੇ ਨੇ। ਪ੍ਰਸ਼ਾਸਨਿਕ ਤੌਰ ਤੇ, ਸਰਕਾਰ ਤੌਰ ਤੇ ਆਨਰੇਬਲ ਗਵਰਨਰ ਸਾਹਿਬ ਪੰਜਾਬ ਉਹ ਵੀ ਉੱਥੇ ਪਹੁੰਚ ਰਹੇ ਨੇ ਤੇ ਇਹ ਨਗਰ ਕੀਰਤਨ ਅੱਠ ਵਜੇ ਸ੍ਰੀ ਆਨੰਦਪੁਰ ਸਾਹਿਬ ਤੋਂ ਆਰੰਭ ਹੋ ਜਾਏਗਾ।
ਤੇ ਜਦੋਂ ਇਹ ਇੱਥੋਂ ਚੱਲੇਗਾ ਅਨੰਦਪੁਰ ਸਾਹਿਬ ਤੋਂ, ਤੇ ਅੱਗੇ ਰਸਤਾ ਕਿਹੜਾ ਰਹੇਗਾ ਉਹ ਵੀ ਦੱਸੋ, ਤੇ ਉਸ ਰਸਤੇ ਦੇ ਵਿੱਚ ਆਪਾਂ ਕਹੀਏ ਕਿਹੜੇ ਹੋਰ ਜਿਹੜੇ ਨੇ ਧਾਰਮਿਕ ਸਥਾਨ ਆਪਣੇ ਆਉਂਦੇ ਨੇ ਜਿੱਥੇ ਇਹ ਪੜਾਅ ਦਰ ਪੜਾਅ ਆਪਾਂ ਕਹੀਏ ਸੰਗਤਾਂ ਦੇ ਦਰਸ਼ਨਾਂ ਲਈ ਰੁਕੇਗਾ।
ਇਹ ਨਗਰ ਕੀਰਤਨ ਇਸ ਸਾਲ 'ਚ ਜਿਵੇਂ ਸੀਸ ਮਾਰਗ ਯਾਤਰਾ ਵੀ ਹੋਣੀ ਹੈ, ਉਹ ਸੀਸ ਮਾਰਗ ਜਿਹੜਾ ਯਾਤਰਾ ਹੁੰਦੀ ਸੀ ਉਹ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਤੋਂ ਬਾਅਦ ਉਹ ਯਾਤਰਾ ਕੀਤੀ ਜਾਂਦੀ ਹੈ ਔਰ ਇਹ ਯਾਤਰਾ ਉਹ ਯਾਤਰਾ ਜਿਹੜੀ ਗੁਰੂ ਸਾਹਿਬ ਸ਼ਹੀਦੀ ਦੇਣ ਵਾਸਤੇ ਆਪ ਗਏ ਸਨ। ਸੋ ਇਹ ਇੱਕ ਇਹ ਸਾਡਾ ਸੁਭਾਗ ਹੈ ਵੀ ਇਹ ਸਾਢੇ ਤਿੰਨ ਸੌ ਸਾਲਾ ਸਮਾਂ ਸਾਡੀ ਜ਼ਿੰਦਗੀ 'ਚ ਆਇਆ ਔਰ ਜਿਹਦੇ 'ਚ ਇਹ ਸਰਕਲ ਪੂਰਾ ਹੋਏਗਾ ਕਿ ਗੁਰੂ ਤੇਗ ਬਹਾਦਰ ਸਾਹਿਬ ਜਿਸ ਰਸਤਿਆਂ ਤੋਂ ਗੁਰੂ ਸਾਹਿਬ ਗਏ ਸਨ ਉਹ ਰਸਤਿਆਂ ਤੋਂ ਹੁੰਦੇ ਹੋਏ, ਕਿਉਂਕਿ ਉਸ ਸਮੇਂ ਕਰੀਬ ਚਾਰ ਮਹੀਨੇ ਲੱਗੇ ਸੀ, ਪਰ ਹੁਣ ਉਹ ਐਜ਼ ਏ ਟੋਕਨ ਅਸੀਂ ਚਾਰ ਦਿਨਾਂ 'ਚ ਯਾਤਰਾ ਪੂਰੀ ਕਰ ਰਹੇ ਹਾਂ। ਇੱਥੋਂ ਯਾਤਰਾ ਸ਼੍ਰੀ ਆਨੰਦਪੁਰ ਸਾਹਿਬ ਤੋਂ ਆਰੰਭ ਹੋ ਕੇ ਸ਼੍ਰੀ ਕੀਰਤਪੁਰ ਸਾਹਿਬ, ਰੋਪੜ ਔਰ ਕੁਰਾਲੀ ਵਿੱਚ ਦੀ ਹੋ ਕੇ, ਮੋਰਿੰਡਾ ਵਿੱਚ ਦੀ ਹੋ ਕੇ, ਗੁਰਸਥਾਨਾਂ ਤੋਂ ਹੁੰਦੀ ਹੋਈ ਸ਼੍ਰੀ ਫਤਿਹਗੜ੍ਹ ਸਾਹਿਬ ਐਂਟਰ ਕਰੇਗੀ। ਉੱਥੋਂ ਗੁਰਦੁਆਰਾ ਅਨੰਦਪੁਰ ਕੇਸ਼ੋਂ ਹੈ ਜੀ, ਅਨੰਦਪੁਰ ਕਲੌੜ ਹੈ, ਉੱਥੋਂ ਹੋ ਕੇ ਗੜਾਂਗਾ ਵੱਲ ਦੀ ਹੋ ਕੇ ਤੇ ਮਹਿਮਦਪੁਰ ਤੇ ਮੁਕਾਰੋਂਪੁਰ ਜਿਹੜੇ ਇਤਿਹਾਸਕ ਗੁਰਦੁਆਰਾ ਸਾਹਿਬ ਨੇ ਉੱਥੇ ਪਹੁੰਚੇਗੀ। ਮੁਕਾਰੋਂਪੁਰ ਤੋਂ ਹੋ ਕੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਵੱਲ ਦੀ ਹੋ ਕੇ, ਜਿੱਥੇ ਪ੍ਰਸ਼ਾਸਨਿਕ ਅਧਿਕਾਰੀ ਤੇ ਪੰਜਾਬ ਪੁਲਿਸ ਵੱਲੋਂ ਵੀ ਗਾਰਡ ਆਫ ਆਨਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਲਾਮੀ ਦਿੱਤੀ ਜਾਏਗੀ। ਫਿਰ ਇਹ ਨਗ ਜਿਹੜਾ ਕੀਰਤਨ ਹੈ, ਨਗਰੀ ਧਰਮ ਧਾਰਮਿਕ ਧਰਮ ਬਚਾਓ ਯਾਤਰਾ ਹੈ, ਇਹ ਚੱਲਦੀ ਹੋਈ ਪਟਿਆਲਾ ਜ਼ਿਲ੍ਹੇ 'ਚ ਪ੍ਰਵੇਸ਼ ਕਰੇਗੀ। ਉੱਥੋਂ ਨੌ ਲੱਖਾ ਇਤਿਹਾਸਕ ਗੁਰੂ ਘਰ ਹੈ, ਉੱਥੇ ਹੋ ਕੇ ਜਖਵਾਲੀ ਹੋ ਕੇ ਔਰ ਫੱਗਣ ਮਾਜਰਾ ਤੋਂ ਹੁੰਦੀ ਹੋਈ ਬਾਰਨ ਕਸਬੇ ਦੇ ਵਿੱਚ ਦੀ ਹੋ ਕੇ ਗੁਰਦੁਆਰਾ ਨੌਵੀਂ ਪਾਤਸ਼ਾਹੀ ਪਿੰਡ ਆਕੜ ਉੱਥੇ ਪਹੁੰਚੇਗੀ ਔਰ ਉੱਥੇ ਦੁਪਹਿਰ ਦਾ ਲੰਗਰ ਪ੍ਰਸ਼ਾਦਾ ਹੈ, ਉੱਥੇ ਵਿਸ਼ਰਾਮ ਹੋਏਗਾ। ਉੱਥੋਂ ਚੱਲ ਕੇ ਰਾਜਪੁਰਾ ਰੋਡ ਤੋਂ ਹੋ ਕੇ ਗੁਰਦੁਆਰਾ ਬਹਾਦਰਗੜ੍ਹ ਸਾਹਿਬ, ਜਿੱਥੇ ਵੀ ਗੁਰੂ ਸਾਹਿਬ ਉੱਥੇ ਕਿਲ੍ਹੇ ਅੰਦਰ ਵੀ ਰਹੇ ਸੀ ਤੇ ਬਾਹਰ ਵੀ ਗੁਰੂ ਘਰ ਸੁਸ਼ੋਭਿਤ ਹੈ। ਸੋ ਨਗਰ ਕੀਰਤਨ ਕਿਲ੍ਹੇ ਦੇ ਅੰਦਰ ਵੀ ਜਾਏਗਾ। ਕਿਲ੍ਹੇ ਵੱਲੋਂ ਕਮਾਂਡੋ ਟ੍ਰੇਨਿੰਗ ਸੈਂਟਰ ਹੈ ਜਿੱਥੇ ਉੱਥੋਂ ਦੇ ਅਧਿਕਾਰੀ ਵੀ ਨਗਰ ਕੀਰਤਨ ਦਾ ਸਵਾਗਤ ਕਰਨਗੇ ਤੇ ਉਸ ਤੱਕ ਜਗ੍ਹਾ ਤੋਂ ਹੋ ਕੇ ਗੁਰਦੁਆਰਾ ਸਾਹਿਬ ਸ਼੍ਰੀ ਮੋਤੀ ਬਾਗ ਸਾਹਿਬ ਪਹੁੰਚੇਗਾ। ਮੋਤੀ ਬਾਗ ਸਾਹਿਬ ਤੋਂ ਦਰਸ਼ਨ ਕਰਕੇ ਤੇ ਗੁਰਦੁਆਰਾ ਦੂਖਨਿਵਾਰਨ ਸਾਹਿਬ ਪਟਿਆਲਾ ਪਹੁੰਚਣਗੇ, ਜਿੱਥੇ ਰਾਤ ਦਾ ਵਿਸ਼ਰਾਮ ਕੀਤਾ ਜਾਏਗਾ, ਰਾਤ ਦਾ ਪੜਾਅ ਕੀਤਾ ਜਾਏਗਾ।
ਤੇ ਬਾਰਾਂ ਤਰੀਕ ਦੀ ਜਿਹੜੀ ਯਾਤਰਾ ਹੈਗੀ ਹੈ, ਉਹ ਦੁੱਖਨਿਵਾਰਨ ਸਾਹਿਬ ਤੋਂ ਸ਼ੁਰੂ ਹੋਏਗੀ, ਗੁਰਦੁਆਰਾ ਦੁੱਖਨਿਵਾਰਨ ਸਾਹਿਬ ਪਟਿਆਲਾ ਤੋਂ, ਤੇ ਉੱਥੇ ਵੀ ਜਿਹੜਾ ਹੈਗਾ ਸੰਗਤਾਂ ਜਿਹੜੀਆਂ ਆਉਣਗੀਆਂ ਕਾਫੀ, ਆਪਾਂ ਕਰ ਕਹੀਏ ਤੇ ਕਾਫੀ ਇੰਡਸਟਰੀਜ਼ ਵੀ ਆਉਣਗੇ, ਮੈਨੂੰ ਪਤਾ ਲੱਗਿਆ ਹੈਗਾ। ਤੇ ਉਹ ਯਾਤਰਾ ਦਾ ਜਿਹੜਾ ਰਸਤਾ ਰਹੇਗਾ, ਉਹ ਵੀ ਦੱਸੋ ਇੱਕ ਵਾਰੀ ਤਾਂ ਕਿ ਸੰਗਤਾਂ ਨੂੰ।
ਬਾਰਾਂ ਜੁਲਾਈ ਨੂੰ, ਕਿਉਂਕਿ ਰਾਤ ਨੂੰ ਸੰਗਤ ਉੱਥੇ ਵਿਸ਼ਰਾਮ ਕਰੇਗੀ, ਬਾਰਾਂ ਜੁਲਾਈ ਨੂੰ ਨਗਰ ਕੀਰਤਨ ਆਰੰਭ ਹੋ ਕੇ ਪਟਿਆਲਾ ਤੋਂ ਸ੍ਰੀ ਗੁਰੂ ਗੁਰਦੁਆਰਾ ਦੂਖਨਿਵਾਰਨ ਸਾਹਿਬ ਤੋਂ ਆਰੰਭ ਹੋਏਗਾ। ਉੱਥੇ ਵੀ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ, ਪਟਿਆਲਾ ਪੁਲਿਸ ਵੱਲੋਂ ਗਾਰਡ ਆਫ ਆਨਰ ਸਲਾਮੀ ਦਿੱਤੀ ਜਾਏਗੀ ਔਰ ਇਹ ਨਗਰ ਕੀਰਤਨ ਸੈਕਟਰੀਏਟ ਦੇ ਸਾਹਮਣੇ D C office, S S P Sahib office, jail road ਤੋਂ ਥਾਪਰ ਕਾਲਜ ਵਾਲੇ ਚੌਂਕ ਤੋਂ, ਸਿਵਲ ਲਾਈਨ ਥਾਣੇ ਦੇ ਅੱਗੇ ਤੋਂ ਹੁੰਦਾ ਹੋਇਆ, ਨਾਭਾ ਰੋਡ ਤੋਂ Punjab Pollution Control Board, P R T C workshop ਦੇ ਸਾਹਮਣੇ ਤੋਂ ਹੁੰਦਾ ਹੋਇਆ ਕਲਿਆਣ ਪਿੰਡ ਪਹੁੰਚੇਗਾ। ਉੱਥੇ ਵੀ ਗੁਰੂ ਘਰ ਵੱਲੋਂ ਸਤਿਕਾਰ ਭੇਟ ਕੀਤਾ ਜਾਏਗਾ, ਕੁਝ ਦੇਰ ਉੱਥੇ ਰੁਕੇਗਾ। ਉਸ ਤੋਂ ਬਾਅਦ ਰਖੜਾ, ਰਖੜੇ ਤੋਂ ਬਾਅਦ ਇਹ ਉੱਥੇ ਕੈਂਬਰਿਜ ਗਲੋਬਲ ਸਕੂਲ ਹੈ ਜੀ, ਉੱਥੇ ਪਹੁੰਚੇਗਾ, ਜਿੱਥੇ ਇਹਦਾ ਠਹਿਰਾਓ ਹੈ। ਉੱਥੇ ਸਾਡੇ ਸਤਿਕਾਰਯੋਗ ਸ਼੍ਰੀ ਰਣਬੀਰ ਸਿੰਘ ਖੱਟੜਾ ਆਈ ਪੀ ਐਸ ਰਿਟਾਇਰ ਆਈ ਜੀ ਪੀ, ਉਹਨਾਂ ਦੇ ਤੇ ਉਹਨਾਂ ਦੇ ਬਾਕੀ ਸਹਿਯੋਗੀਆਂ ਵੱਲੋਂ ਸਕੂਲ 'ਚ ਪ੍ਰਬੰਧ ਕੀਤਾ ਗਿਆ, ਜਿੱਥੇ ਬ੍ਰੇਕਫਾਸਟ ਦਾ ਪ੍ਰਬੰਧ ਹੋਏਗਾ, ਕੀਰਤਨ ਦਾ ਪ੍ਰਬੰਧ ਹੋਏਗਾ। ਸਕੂਲ ਦੇ ਬੱਚੇ, ਬੱਚਿਆਂ ਦੇ ਪੇਰੈਂਟਸ ਤੇ ਇਲਾਕੇ ਦੀ ਸੰਗਤ ਵੀ ਉੱਥੇ ਇਕੱਠੀ ਹੋਏਗੀ। ਉਸ ਤੋਂ ਬਾਅਦ ਸੰਗਰੂਰ ਰੋਡ ਤੋਂ ਹੁੰਦੇ ਹੋਏ ਇਹ ਨਗਰ ਕੀਰਤਨ ਸਮਾਣਾ ਵਾਸਤੇ ਚੱਲੇਗਾ। ਸਮਾਣਾ ਗੁਰਦੁਆਰਾ ਸ਼ਹਿਰ ਦੇ ਵਿੱਚ ਦੀ ਹੁੰਦੇ ਹੋਏ ਗੁਰਦੁਆਰਾ ਸ਼੍ਰੀ ਗੜ੍ਹੀ ਨਜ਼ੀਰ, ਜਿੱਥੇ ਗੁਰੂ ਸਾਹਿਬ ਗਏ ਸੀ, ਉੱਥੇ ਦਰਸ਼ਨ ਕਰੀ ਸੰਗਤ ਕਰੇਗੀ। ਗੁਰਦੁਆਰਾ ਸਾਹਿਬ ਗੜ੍ਹੀ ਨਜ਼ੀਰ ਸਮਾਣਾ ਤੋਂ ਬਾਅਦ ਗੁਰਦੁਆਰਾ ਕਰਹਾਲੀ ਸਾਹਿਬ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੇ ਗੁਰੂ ਤੇਗ ਬਹਾਦਰ ਸਾਹਿਬ ਚਰਨ ਛੋਹ ਧਰਤੀ ਪ੍ਰਾਪਤ ਹੈ, ਉੱਥੇ ਨਗਰ ਕੀਰਤਨ ਪਹੁੰਚੇਗਾ। ਉਸ ਤੋਂ ਬਾਅਦ ਚੀਕਾ ਸਾਈਡ ਨੂੰ ਰਵਾਨਾ ਹੋਏਗਾ ਔਰ ਚੀਕਾ ਉੱਥੇ ਵੀ ਹਰਿਆਣਾ 'ਚ ਪ੍ਰਵੇਸ਼ ਕਰੇਗਾ।
ਯਾਨੀ ਹਰਿਆਣਾ ਦੇ ਵਿੱਚ ਪ੍ਰਵੇਸ਼ ਕਰੇਗਾ ਉੱਥੇ।
ਹਰਿਆਣਾ ਪ੍ਰਵੇਸ਼ ਤੇ ਸਾ ਹਰਪਾਲ ਸਿੰਘ ਚੀਕਾ ਜੀ, ਸਾਬਕਾ ਚੇਅਰਮੈਨ ਔਰ ਮੌਜੂਦਾ ਪ੍ਰਧਾਨ ਪੰਜਾਬ ਪੰਜਾਬੀ ਅਕਾਦਮੀ ਦੇ ਡਾਇਰੈਕਟਰ ਨੇ, ਉਹ ਉਹ ਇਹਦਾ ਸਵਾਗਤ ਕਰਨਗੇ, ਸੰਗਤਾਂ ਸਵਾਗਤ ਕਰਨਗੀਆਂ। ਚੀਕਾ ਵਿਖੇ ਗੁਰਦੁਆਰਾ ਸਾਹਿਬ ਨੌਵੀਂ ਪਾਤਸ਼ਾਹੀ, ਉੱਥੇ ਠਹਿਰਾਓ ਹੈ, ਦੁਪਹਿਰ ਦਾ ਲੰਗਰ ਹੈ, ਸੰਗਤ ਉੱਥੇ ਆਰਾਮ ਕਰੇਗੀ, ਲੰਗਰ ਪਾਣੀ ਛਕੇਗੀ ਤੇ ਉਸ ਤੋਂ ਬਾਅਦ ਇਹ ਨਗਰ ਕੀਰਤਨ ਕੈਥਲ ਵਾਸਤੇ ਰਵਾਨਾ ਹੋਏਗਾ। ਗੁਰਦੁਆਰਾ ਸਾਹਿਬ ਨੌਵੀਂ ਪਾਤਸ਼ਾਹੀ ਕੈਥਲ ਪਹੁੰਚੇਗਾ, ਜਿੱਥੇ ਮਾਨਯੋਗ ਮੁੱਖ ਮੰਤਰੀ ਹਰਿਆਣਾ ਸ਼੍ਰੀ ਨਾਇਬ ਸਿੰਘ ਸੈਣੀ ਜੀ ਉਹ ਨਗਰ ਕੀਰਤਨ ਦਾ ਆਪਣੇ ਸਾਰੇ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਆਪਣੇ ਸਾਥੀਆਂ ਨਾਲ ਇਹਦਾ ਸਵਾਗਤ ਕਰਨਗੇ।
ਕਿ ਇਹ ਕਹਿੰਦੇ ਕਿ ਹਰਿਆਣਾ ਸਰਕਾਰ ਵੱਲੋਂ ਜਿਹੜਾ ਹੈਗਾ ਆਪਾਂ ਸਟੇਟ ਜਿਹੜਾ ਹੈਗਾ ਗੈਸਟ ਦੇ ਤੌਰ ਤੇ ਵੀ ਪੂਰੀ ਨਗਰ ਕੀਰਤਨ ਜਿਹੜਾ ਹੈਗਾ ਉਹਨੂੰ ਜਿਹੜਾ ਹੈਗਾ ਉਹ ਰੁਤਬਾ ਦਿੱਤਾ ਗਿਆ ਹੈਗਾ।
ਹਾਂ ਬਿਲਕੁਲ ਜੀ, ਇਹ ਉਹਨਾਂ ਨੇ ਗੁਰੂ ਸਾਹਿਬ ਦਾ ਮਾਣ ਸਤਿਕਾਰ ਕਰਦੇ ਹੋਏ ਜਿੰਨੀਆਂ ਸੀਸ ਮਾਰਗ ਯਾਤਰਾ ਦਿੱਲੀ ਤੋਂ ਚੱਲਦੀਆਂ ਨੇ ਔਰ ਸਾਰੀਆਂ ਸੀਸ ਮਾਰਗ ਯਾਤਰਾ ਨੂੰ ਉਹ ਸਟੇਟ ਗੈਸਟ ਦਾ ਦਰਜਾ ਦਿੰਦੇ ਨੇ। ਹਰ ਜ਼ਿਲ੍ਹੇ ਦੇ ਮਾਨਯੋਗ ਡੀ ਸੀ ਸਾਹਿਬ, ਉੱਥੋਂ ਦੇ ਰਾਜਨੀਤਿਕ ਅਫਸਰ, ਰਾਜਨੀਤਿਕ ਲੀਡਰ ਸਾਹਿਬਾਨ, ਐਮ ਐਲ ਏ ਸਾਹਿਬਾਨ, ਐਮ ਪੀ ਸਾਹਿਬ ਕੰਸਰਨ ਜਿਹੜੇ ਨੇ ਉਹ ਨਾਲ ਚੱਲਦੇ ਨੇ ਨਗਰ ਕੀਰਤਨ ਦੇ। ਤੇ ਇਸੇ ਤਰ੍ਹਾਂ ਇਸ ਵਾਰ ਵੀ ਇਸ ਨਗਰ ਕੀਰਤਨ ਨੂੰ, ਧਰਮ ਬਚਾਓ ਯਾਤਰਾ ਨੂੰ ਸਟੇਟ ਗੈਸਟ ਦਾ ਦਰਜਾ ਦਿੱਤਾ ਗਿਆ ਔਰ ਮੁੱਖ ਮੰਤਰੀ ਸਾਹਿਬ ਆਪ ਉੱਥੇ ਹਾਜ਼ਰ ਹੋਣਗੇ। ਉੱਥੋਂ ਚੱਲ ਕੇ ਕੈਥਲ ਤੋਂ ਇਹ ਨਗਰ ਕੀਰਤਨ ਗੁਰਦੁਆਰਾ ਸਾਹਿਬ ਨੌਵੀਂ ਪਾਤਸ਼ਾਹੀ ਜੀਂਦ ਪਹੁੰਚੇਗਾ ਤੇ ਜੀਂਦ ਵੀ ਰਾਤ ਦਾ ਵਿਸ਼ਰਾਮ ਹੋਏਗਾ, ਰਾਤ ਦਾ ਪੜਾਅ ਜੀਂਦ ਹੋਏਗਾ। ਅਗਲੇ ਦਿਨ ਤੇਰਾਂ ਤਾਰੀਖ ਨੂੰ ਜੀਂਦ ਤੋਂ ਚੱਲ ਕੇ ਇਹ ਨਗਰ ਕੀਰਤਨ ਰੋਹਤਕ, ਗੁਰਦੁਆਰਾ ਲਖਨ ਮਾਜਰਾ, ਗੁਰਦੁਆਰਾ ਬੰਗਲਾ ਸਾਹਿਬ, ਉੱਥੇ ਵੀ ਬੰਗਲਾ ਸਾਹਿਬ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਹਰਿਆਣੇ ਹਰਿਆਣਾ ਪ੍ਰਵੇਸ਼ ਤੋਂ ਲੈ ਕੇ ਸਾਰੇ ਰਸਤੇ ਵਿੱਚ, ਸਾਰੇ ਗੁਰੂ ਘਰਾਂ ਵਿੱਚ ਔਰ ਉੱਥੇ ਗੁਰਦੁਆਰਾ ਬੰਗਲਾ ਸਾਹਿਬ ਵੀ ਬ੍ਰੇਕਫਾਸਟ ਦਾ ਪ੍ਰਬੰਧ ਕੀਤਾ ਗਿਆ। ਇਸ ਸੰਬੰਧੀ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਸਰ ਜਗਦੀਸ਼ ਸਿੰਘ ਝੀਂਡਾ ਜੀ ਆਪ ਨਿੱਜੀ ਤੌਰ 'ਤੇ ਤੇ ਉਹ ਆਪਣੀ ਸਾਰੀ ਟੀਮ ਦੇ ਨਾਲ ਸਾਰੇ ਪ੍ਰਬੰਧ ਕਰਾ ਰਹੇ ਨੇ ਔਰ ਉਹਨਾਂ ਨਾਲ ਮੀਟਿੰਗਸ ਵੀ ਹੋਈ ਹੈ। ਉਹਨਾਂ ਨੇ ਹੁਣ ਸਾਰੇ ਪ੍ਰਬੰਧ ਦੱਸਿਆ ਕਿ ਮੁਕੰਮਲ ਹੋਏ ਨੇ। ਤਾਂ ਤੇਰਾਂ ਤਰੀਕ ਨੂੰ ਰੋਹਤਕ ਤੋਂ ਫਿਰ ਅੱਗੇ ਚੱਲ ਕੇ ਬਰਸਾਨਾ ਹੁੰਦੇ ਹੋਏ, ਬਰਸਾਨਾ ਵੀ ਉੱਥੇ ਗਊਸ਼ਾਲਾ ਕਮੇਟੀ ਹੈ ਜਿਨ੍ਹਾਂ ਨੇ ਬਹੁਤ ਸਤਿਕਾਰ ਕੀਤਾ ਔਰ ਉਹਨਾਂ ਨੇ ਬਹੁਤ ਫੋਰਸ ਨਾਲ ਹਾਂ ਯੂਪੀ ਐਂਟਰ ਕਰ ਜਾਏਗਾ।
ਯੂਪੀ ਐਂਟਰ ਕਰ ਜਾਏਗੀ।
ਯੂਪੀ ਦੇ ਵੀ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਤਾਲਮੇਲ ਹੋਇਆ।
ਯੂਪੀ ਸਭ ਤਾਂ ਨਹੀਂ ਆ ਰਹੇ ਜੀ?
ਯੂਪੀ ਐਂਟਰ ਤੇ ਉਹ ਨਗਰ ਕੀਰਤਨ ਦਾ ਸਵਾਗਤ ਕਰਨ ਲਈ ਆਉਣਗੇ ਤੇ ਉਸ ਤੋਂ ਬਾਅਦ ਫਿਰ ਬਰਸਾਨਾ, ਬਰਸਾਨਾ ਦੁਪਹਿਰ ਦਾ ਲੰਗਰ ਪਾਣੀ ਹੈ। ਸੰਗਤ ਨੂੰ ਉੱਥੇ ਗਊਸ਼ਾਲਾ ਕਮੇਟੀ ਹੈ ਜੀ, ਉਹ ਲੰਗਰ ਪਾਣੀ ਦਾ ਤਿਆਰੀ ਕਰਕੇ ਲੰਗਰ ਪਾਣੀ ਛਕਾਉਣਗੇ ਤੇ ਉਸ ਤੋਂ ਬਾਅਦ ਸ਼ਾਮ ਨੂੰ ਗੁਰਦੁਆਰਾ ਗੁਰੂ ਕਾ ਤਾਲ, ਜਿੱਥੇ ਗੁਰੂ ਸਾਹਿਬ ਪਹੁੰਚੇ ਸੀ, ਜਿੱਥੋਂ ਉਹਨਾਂ ਨੇ ਆਪਣੀ ਗ੍ਰਿਫਤਾਰੀ ਦਿੱਤੀ ਸੀ, ਸੰਗਤ ਉੱਥੇ ਪਹੁੰਚੇਗੀ, ਗੁਰਸਥਾਨਾਂ ਦੇ ਦਰਸ਼ਨ ਕਰੇਗੀ ਤੇ ਰਾਤ ਉੱਥੇ ਵਿਸ਼ਰਾਮ ਹੋਏਗਾ।
ਕਿ ਭਗਤ ਜਿਹੜੇ ਸੰਗਤਾਂ ਹੈਗੀਆਂ ਉਹਨਾਂ ਦਾ ਪੂਰਾ ਖਿਆਲ ਰੱਖਿਆ ਜਾਏਗਾ ਕਿ ਮੀਂਹ, ਬਰਸਾਤ, ਪਾਣੀ, ਖਾਣ ਪੀਣ ਦਾ ਵੀ ਕੋਈ ਮੁਸ਼ਕਲ ਨਾ ਆਵੇ।
ਆ ਬਿਲਕੁਲ ਜੀ, ਇਹ ਪੰਜਾਬ ਵਿੱਚ ਵੀ, ਹਰਿਆਣੇ ਵਿੱਚ ਵੀ, ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਵੀ ਔਰ ਸਰਕਾਰ ਨੇ ਵੀ, ਹਰਪਾਲ ਸਿੰਘ ਚੀਕਾ ਜੀ ਨੇ ਵੀ ਇਹ ਸਾਰੀਆਂ ਗੱਲਾਂ ਡਿਸਕਸ ਹੋਈਆਂ ਨੇ। ਕਿਤੇ ਵੀ ਕੋਈ ਇਹੋ ਜਿਹੀ ਮੁਸ਼ਕਲ ਆਉਂਦੀ ਹੈ, ਕੋਈ ਅਚਾਨਕ ਬਾਰਿਸ਼ ਹੁੰਦੀ ਹੈ, ਕੋਈ ਮੁਸ਼ਕਲ ਹੁੰਦੀ ਹੈ, ਤਾਂ ਉਹ ਸਾਰੇ ਪ੍ਰਬੰਧ ਮੁਕੰਮਲ ਹੋਏ ਨੇ। ਔਰ ਯੂਪੀ ਦੇ ਵਿੱਚ ਵੀ ਇਹ ਗੱਲ ਹੋਈ ਹੋਈ ਹੈ, ਉਹਨਾਂ ਵੱਲੋਂ ਵੀ ਸਾਰੇ ਪ੍ਰਬੰਧ ਮੁਕੰਮਲ ਨੇ ਔਰ ਸੰਗਤ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਏਗੀ।
ਇਹ ਪੰਜ ਸਟੇਟਾਂ ਲੱਗ ਗਈ ਹੈ: ਪੰਜਾਬ, ਚੰਡੀਗੜ੍ਹ, ਹਰਿਆਣਾ, ਯੂਪੀ ਤੇ ਦਿੱਲੀ।
ਬਿਲਕੁਲ ਜੀ, ਪੰਜ ਸਟੇਟਾਂ ਦੇ ਵਿੱਚ ਦੀ ਨਗਰ ਕੀਰਤਨ ਜਾਏਗਾ ਔਰ ਪੰਜਾਂ ਸਟੇਟਾਂ ਨਾਲ ਤਾਲਮੇਲ ਕੀਤਾ ਗਿਆ। ਪੰਜਾਂ ਸਟੇਟਾਂ ਦੀ ਗੌਰਮੈਂਟ ਵੱਲੋਂ ਵੀ ਔਰ ਉਹਨਾਂ ਦੇ ਅਧਿਕਾਰੀਆਂ ਵੱਲੋਂ ਵੀ ਫੁੱਲੀ ਅਸ਼ੋਰ ਕੀਤਾ ਗਿਆ ਵੀ ਕੋਈ ਦਿੱਕਤ ਨਹੀਂ ਆਏਗੀ, ਉਹ ਫੁੱਲੀ ਕੋਆਪਰੇਟ ਕਰਨਗੇ। ਔਰ ਚੌਦਾਂ ਤਾਰੀਖ ਨੂੰ ਆਗਰਾ ਗੁਰੂ ਕਾ ਤਾਲ ਗੁਰਦੁਆਰਾ ਸਾਹਿਬ ਆਗਰਾ ਤੋਂ ਚੱਲ ਕੇ ਇਹ ਨਗਰ ਕੀਰਤਨ ਫਿਰ ਗੁਰਦੁਆਰਾ ਸੀਸਗੰਜ ਸਾਹਿਬ ਚਾਂਦਨੀ ਚੌਕ ਦਿੱਲੀ ਪਹੁੰਚੇਗਾ, ਜਿੱਥੇ ਦਿੱਲੀ ਕਮੇਟੀ ਦੇ ਸਾਰੇ ਉੱਚ ਅਧਿਕਾਰੀ ਉੱਥੇ ਹਾਜ਼ਰ ਹੋਣਗੇ। ਉਹਨਾਂ ਨਾਲ ਵੀ ਗੱਲ ਹੋਈ ਹੈ,
ਮੁੱਖ ਮੰਤਰੀ ਕਹਿੰਦੇ ਉੱਥੇ ਮੁੱਖ ਮੰਤਰੀ ਆ ਰਹੇ ਨੇ ਰੇਖਾ ਗੁਪਤਾ।
ਆ ਗੱਲਬਾਤ ਚੱਲੀ ਹੈ, ਉਹ ਕਨਫਰਮ ਕਰ ਦੇਣਗੇ। ਵੀ ਹੋਪ ਵੀ ਆਉਣਗੇ। ਉਹਨਾਂ ਨੇ ਅਸ਼ੋਰ ਕੀਤਾ ਵੀ ਉਹ ਜ਼ਰੂਰ ਸਮਾਂ ਕੱਢਣਗੇ, ਉੱਥੇ ਪਹੁੰਚਣਗੇ ਤੇ ਉੱਥੇ ਫਿਰ ਇਹ ਸਮਾਪਤੀ ਦੀ ਅਰਦਾਸ ਬੇਨਤੀ ਹੋਏਗੀ ਜੀ।
ਤੇ ਮੈਂ ਇੱਕ ਗੱਲ ਚਾਹੁੰਦਾ ਸੀ ਕਿ ਤੁਸੀਂ ਜਿਹੜਾ ਪਹਿਲਾਂ ਸ਼ੀਸ਼ ਮਾਰਗ ਯਾਤਰਾ ਕੱਢਦੇ ਸੀਗੇ, ਦੋ ਹਜ਼ਾਰ ਗਿਆਰਾਂ ਤੋਂ ਕਰ ਰਹੇ ਹੋ, ਹੈ ਨਾ? ਤੁਸੀਂ ਸਰਵਿਸ ਸੀਗੇ ਉਸ ਟਾਈਮ ਵੀ ਲੱਗੇ ਰਹੇ, ਤੇ ਹੁਣ ਜਿਹੜੀ ਇਹ ਆਪਾਂ ਗੱਲ ਕਰਦੇ ਹਾਂ ਧਰਮ ਬਚਾਓ ਯਾਤਰਾ, ਇਹਨਾਂ ਦੋਹਾਂ 'ਚ ਕਿਆ ਤਾਲੁਕ ਹੈ, ਕਿਆ ਫਰਕ ਹੈ, ਆਪਣੀ ਨੌਜਵਾਨ ਪੀੜ੍ਹੀ ਨੂੰ ਦੱਸੋ ਬੜਾ ਵਿਸਥਾਰ ਨਾਲ।
ਬਿਲਕੁਲ ਜੀ, ਕਿਉਂਕਿ ਧਰਮ ਜਿਹੜਾ ਸਾਡੇ ਸਾਰਿਆਂ ਲਈ ਜ਼ਰੂਰੀ ਹੈ। ਜੋ ਜਿਸ ਅੱਜ ਵੀ ਧਰਮ ਪਰਿਵਰਤਨ ਹੋ ਰਿਹਾ, ਜੋ
ਅੱਜ ਵੀ ਧਰਮ ਪਰਿਵਰਤਨ ਹੋ ਰਿਹਾ ਹੈ, ਪਰ ਅੱਜ ਲੋਕੀ ਲਾਲਚ ਨਾਲ ਕਰਦੇ ਆ, ਕਿਸੇ ਨੂੰ ਸਕੂਲ ਫੀਸ ਦਾ, ਕਿਸੇ ਨੂੰ ਪੈਸੇ ਦਾ, ਕਿਸੇ ਨੂੰ ਮਕਾਨ ਦਾ, ਕਿਸੇ ਨੂੰ ਸਕੂਟਰ ਦਾ, ਕਿਸੇ ਨੂੰ ਮੋਟਰਸਾਈਕਲ ਦਾ ਦੇ ਕੇ ਉਹ ਗਰੀਬ ਲੋਕਾਂ ਨੂੰ ਫਸਾਇਆ ਜਾਂਦਾ ਹੈ ਜਿਹੜੇ ਕਿ ਵਾਕਈ ਹੀ ਜ਼ਰੂਰਤਮੰਦ ਹੈਗੇ ਨੇ।
ਬੇਸ਼ੱਕ ਇਹ ਧਰਮ ਪਰਿਵਰਤਨ ਹੋ ਰਿਹਾ, ਜਿਹੜਾ ਲਾਲਚ ਨਾਲ ਹੋ ਰਿਹਾ, ਇਹ ਲਾਲਚ ਵਾਲਾ ਧਰਮ ਪਰਿਵਰਤਨ ਜਿਹੜਾ ਇਹ ਸਥਾਈ ਧਰਮ ਪਰਿਵਰਤਨ ਨਹੀਂ ਹੁੰਦਾ। ਜੇ ਅੱਜ ਉਹ ਲਾਲਚ ਨਾਲ ਦੂਜੇ ਪਾਸੇ ਗਏ ਨੇ ਤਾਂ ਕੱਲ੍ਹ ਨੂੰ ਉਹ ਤੀਜੇ ਪਾਸੇ ਵੀ ਚਲੇ ਜਾਣ।
ਪਰ ਗੁਰੂ ਜੀ ਤਾਂ ਮੰਨੇ ਨਹੀਂ।
ਇਹ ਇਹ ਵਿਲੱਖਣਤਾ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਜਨੇਊ ਪਾਉਣ ਤੋਂ ਇਨਕਾਰ ਕੀਤਾ। ਉਸੇ ਜਨੇਊ ਨੂੰ ਬਚਾਉਣ ਲਈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੀ ਸ਼ਹਾਦਤ ਦਿੱਤੀ ਹੈ। ਇਹ ਗੱਲ ਜਨੇਊ ਦੀ ਨਹੀਂ ਸੀ, ਜਲ ਗੱਲ ਅਸੂਲਾਂ ਦੀ ਸੀ। ਸੋ ਇਹ ਅਸੂਲਾਂ ਤੇ ਪਹਿਰਾ ਦਿੱਤਾ ਗਿਆ ਸੀ, ਮਨੁੱਖੀ ਹੱਕਾਂ ਤੇ ਪਹਿਰਾ ਦਿੱਤਾ ਗਿਆ ਸੀ, ਧਰਮ ਨੂੰ ਬਚਾਉਣ ਲਈ ਪਹਿਰਾ ਦਿੱਤਾ ਗਿਆ ਸੀ। ਇਸੇ ਲਈ ਇਹ ਧਰਮ ਬਚਾਓ ਯਾਤਰਾ ਜਿਹੜਾ ਤੁਸੀਂ ਦੱਸਿਆ, ਬਾਬਾ ਮਨਜੀਤ ਸਿੰਘ ਜੀ ਸ਼੍ਰੀ ਗੰਗਾ ਨਰਸਰੀ ਵਾਲਿਆਂ ਨੇ ਮੇਰੇ ਖਿਆਲ ਵੀ ਪੰਤਾਲੀ ਤੋਂ ਵੱਧ ਨਗਰ ਕੀਰਤਨ ਸਜਾਏ ਨੇ। ਇਹ ਗੁਰੂ ਸਾਹਿਬ ਦੀ ਕਿਰਪਾ ਹੈ, ਸੰਗਤ ਦੀ ਤੇ ਉਹਨਾਂ ਦੀ ਹਿੰਮਤ ਹੈ ਕਿ ਉਹਨਾਂ ਨੇ ਹਿੰਮਤ ਕੀਤੀ। ਔਰ ਦਾਸ ਦਾ ਸੁਭਾਗ ਹੈ ਵੀ ਸਾਨੂੰ ਕਰੀਬ ਲਗਭਗ ਸਾਰੇ ਹੀ ਨਗਰ ਕੀਰਤਨਾਂ 'ਚ ਸ਼ਾਮਲ ਹੋਣ ਦਾ ਮੌਕਾ ਮਿਲਿਆ। ਕਈ ਵਾਰੀ ਸਰਕਾਰੀ ਤੌਰ 'ਤੇ ਵੀ ਸ਼ਾਮਲ ਹੋਏ ਹਾਂ, ਜਿੱਥੇ ਅਫੀਸ਼ੀਅਲੀ ਡਿਊਟੀ ਲੱਗਦੀ ਰਹੀ ਹੈ, ਔਰ ਕਈ ਵਾਰੀ ਆਪਣੇ ਤੌਰ 'ਤੇ ਵੀ ਅਸੀਂ ਸ਼ਾਮਲ ਹੋਏ ਹਾਂ, ਸੰਗਤ ਦੇ ਤੌਰ 'ਤੇ ਵੀ ਸ਼ਾਮਲ ਹੋਏ ਹਾਂ, ਐਜ ਏ ਸੇਵਾ ਵੀ ਸ਼ਾਮਲ ਹੋਏ ਹਾਂ।
ਸੰਗਤ ਦੇ ਤੌਰ ਤੇ।
ਇਹ ਨਗਰ ਕੀਰਤਨ ਅਜਿਹਾ ਨਗਰ ਕੀਰਤਨ ਹੈ ਜਿਹਦੇ 'ਚ ਸੰਗਤ ਆਪ ਮੁਹਾਰੇ ਸ਼ਾਮਲ ਹੋਈ ਹੁੰਦੀ ਹੈ। ਕੋਈ ਕਲੈਕਸ਼ਨ ਨਹੀਂ ਕੀਤੀ ਜਾਂਦੀ, ਕੋਈ ਪੈਸਾ ਨਹੀਂ ਇਕੱਠਾ ਕੀਤਾ ਜਾਂਦਾ, ਕਿਸੇ ਤੋਂ ਉਗਰਾਹੀ ਨਹੀਂ ਕੀਤੀ ਜਾਂਦੀ, ਕੋਈ ਪਰਚੀ ਨਹੀਂ ਕੱਟੀ ਜਾਂਦੀ, ਔਰ ਸੰਗਤ ਆਪਣੇ ਖਰਚੇ ਤੇ ਹੀ ਨਾਲ ਜਾਂਦੀ ਹੈ। ਔਰ ਸਭ ਤੋਂ ਵੱਡੀ ਗੱਲ ਕੀ ਹੈ, ਬਹੁਤ ਹੀ ਡਿਸਿਪਲਿਨਡ ਹੈ। ਚਾਹੇ ਇੱਥੋਂ ਦਿੱਲੀ ਜਾਈਏ, ਚਾਹੇ ਗੁਰਦੁਆਰਾ ਸੀਸਗੰਜ ਸਾਹਿਬ ਚਾਂਦਨੀ ਚੌਂਕ ਤੋਂ ਨਗਰ ਕੀਰਤਨ ਚੱਲ ਕੇ ਜਿੱਧਰ ਦੀ ਭਾਈ ਜੈਤਾ ਜੀ ਹੋ ਕੇ ਆਏ ਸੀ, ਵਾਇਆ ਬਾਗਪਤ ਤੇ ਤਰਾਵੜੀ, ਅੰਬਾਲਾ, ਗੁਰਦੁਆਰਾ ਨਾਭਾ ਸਾਹਿਬ ਜ਼ੀਰਕਪੁਰ, ਚੰਡੀਗੜ੍ਹ ਵਿੱਚ ਦੀ ਹੋ ਕੇ ਤੇ ਗੁਰਦੁਆਰਾ ਸੀਸਗੰਜ ਸਾਹਿਬ ਆਨੰਦਪੁਰ ਸਾਹਿਬ ਪਹੁੰਚਦਾ। ਹਰ ਇੱਕ ਨੂੰ ਹਦਾਇਤ ਹੈ ਕਿ ਕੋਈ ਅੱਠ ਫੁੱਟ ਤੋਂ ਵੱਧ ਜਗ੍ਹਾ ਨਹੀਂ ਲਏਗਾ, ਕੋਈ ਕਾਰ ਇੱਕ ਦੂਜੇ ਤੋਂ ਅੱਗੇ ਨਹੀਂ ਕੱਢੇਗਾ, ਕੋਈ ਆਪਣਾ ਵਹੀਕਲ ਪਾਲਕੀ ਸਾਹਿਬ ਤੋਂ ਅੱਗੇ ਨਹੀਂ ਕੱਢੇਗਾ, ਕੋਈ ਪਟਾਕੇ ਨਹੀਂ ਚਲਾਏ ਜਾਂਦੇ, ਕੋਈ ਮਠਿਆਈ ਨਹੀਂ ਵੰਡੀ ਜਾਂਦੀ, ਕੋਈ ਆਪਣੇ ਨਿੱਜੀ ਤੌਰ ਤੇ ਸ਼ਬਦ ਕੀਰਤਨ ਨਹੀਂ ਲਗਾਉਂਦਾ। ਸੋ ਇਹ ਇੱਕ ਵੈਰਾਗਮਈ ਉਸ ਹਾਲਾਤਾਂ ਨੂੰ ਮੁੱਖ ਰੱਖਦੇ ਹੋਏ ਸੰਗਤਾਂ ਆਪ ਮੁਹਾਰੇ ਤੇ ਸ਼ਰਧਾ ਨਾਲ ਸ਼ਾਮਲ ਹੁੰਦੀਆਂ ਨੇ। ਔਰ ਇਹਦਾ ਉਦੇਸ਼ ਜਿਹੜਾ ਹੈਗਾ, ਜਿੱਥੇ ਅਸੀਂ ਜੇ ਅਸੀਂ ਆਪਣੇ ਬੱਚਿਆਂ ਨੂੰ ਆਪਣੇ ਧਰਮ ਬਾਰੇ,
ਸ਼ੀਸ਼ ਮਾਰਗ ਤੇ ਮੈਂ ਤਾਂ ਲਿਆਉਂਗਾ ਇੱਕ ਵਾਰੀ ਬੱਚਿਆਂ ਨੂੰ ਦੱਸਣਾ, ਸ਼ੀਸ਼ ਮਾਰਗ ਤੇ ਧਰਮ ਬਚਾਓ ਯਾਤਰਾ ਦੋਹਾਂ ਦਾ ਫਰਕ ਦੱਸ ਦਿਓ ਇੱਕ ਵਾਰੀ।
ਸੀਸ ਮਾਰਗ ਯਾਤਰਾ, ਧਰਮ ਬਚਾਓ ਯਾਤਰਾ ਉਹ ਸੀ ਜਦੋਂ ਕਸ਼ਮੀਰ ਦੇ ਪੰਡਤਾਂ ਨੇ ਸ਼੍ਰੀ ਕਿਰਪਾ ਰਾਮ ਦੱਤ ਜੀ ਦੀ ਅਗਵਾਈ ਹੇਠ ਕਸ਼ਮੀਰੀ ਪੰਡਤਾਂ ਨੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕੋਲ ਆ ਕੇ ਪੁਕਾਰ ਕੀਤੀ ਸੀ ਕਿ ਸਾਡਾ ਸਾਨੂੰ ਖਤਮ ਕੀਤਾ ਜਾ ਰਿਹਾ, ਸਾਡਾ ਤਿਲਕ ਜੰਜੂ ਜਿਹੜਾ ਖਤਮ ਕੀਤਾ ਜਾ ਰਿਹਾ, ਜਨੇਊ ਉਤਾਰਿਆ ਜਾ ਰਿਹਾ, ਕਤਲੇਆਮ ਹੋ ਰਿਹਾ, ਧਰਮ ਪਰਿਵਰਤਨ ਲਈ ਜ਼ੋਰ ਪਾਇਆ ਜਾ ਰਿਹਾ, ਧਰਮ ਦੀ ਰੱਖਿਆ ਕੀਤਾ ਜਾਏ। ਉਦੋਂ ਧਰਮ ਦੀ ਰੱਖਿਆ ਕਰਨ ਲਈ, ਇਸ ਜੰਜੂ ਨੂੰ ਬਚਾਉਣ ਲਈ, ਤਿਲਕ ਨੂੰ ਬਚਾਉਣ ਲਈ, ਮਨੁੱਖੀ ਹੱਕਾਂ ਨੂੰ ਬਚਾਉਣ ਲਈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਿੱਲੀ ਗਏ ਸੀ। ਇਹ ਉਹਨਾਂ ਦੇ ਜਾਣ ਦੀ ਹੈ ਜਿਹਦੇ 'ਚ ਇੱਕ ਸ਼ਹਾਦਤ ਦੇਣ ਵਾਲਾ ਵਿਅਕਤੀ, ਇੱਕ ਸ਼ਖਸੀਅਤ ਆਪ ਸ਼ਹਾਦਤ ਦੇਣ ਲਈ ਜਾ ਰਹੀ ਹੈ, ਜਦੋਂ ਕਿ ਆਮ ਤੌਰ ਤੇ ਸਰਕਾਰਾਂ ਵੱਲੋਂ ਫੜ ਕੇ ਤੇ ਫੋਰਸੀਬਲੀ ਇਸ ਤਰ੍ਹਾਂ ਕੀਤਾ ਜਾਂਦਾ ਹੈ, ਸ਼ਹਾਦਤ ਲਈ ਕੋਈ ਆਪਣੇ ਤੌਰ ਤੇ ਰਾਜੀ ਨਹੀਂ ਹੁੰਦਾ। ਸੋ ਉਹ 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 ਚੀਜ਼ ਸੀ ਵੀ ਜਿਹਦੇ 'ਚੋਂ ਧਰਮ ਨੂੰ ਬਚਾਉਣ ਲਈ ਉਹਨਾਂ ਨੇ ਇਸ ਤਰੀਕ ਨੂੰ, ਜਿਸ ਤਰੀਕ ਨੂੰ ਇਹ ਨਗਰ ਕੀਰਤਨ ਚੱਲਣਾ ਹੈ, ਗਿਆਰਾਂ ਤਰੀਕ ਨੂੰ ਸ਼੍ਰੀ ਆਨੰਦਪੁਰ ਸਾਹਿਬ ਤੋਂ ਉਹਨਾਂ ਨੇ ਧਰਮ ਬਚਾਉਣ ਲਈ ਇਹ ਯਾਤਰਾ ਸ਼ੁਰੂ ਕੀਤੀ।
ਜਦੋਂ ਉੱਥੇ ਸ਼ੀਸ਼ ਦੇ ਦਿੰਦੇ ਆ,
ਜਦੋਂ ਜਾ ਕੇ ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ, ਸੀਸ ਦੇ ਦਿੱਤਾ, ਤਾਂ ਉਦੋਂ ਜਿਹੜੇ ਭਾਈ ਜੈਤਾ ਜੀ ਜਿਹੜਾ ਸੀਸ ਲੈ ਕੇ ਆਏ ਸੀ, ਤਾਂ ਜਿਸ ਜਗ੍ਹਾ ਤੇ ਉਹ ਚੱਲੇ ਸੀ ਉਸ ਜਗ੍ਹਾ ਤੇ ਸਾਹਮਣੇ ਉਹਨਾਂ ਦੇ ਸੀਸ ਦਾ ਸੰਸਕਾਰ ਹੋਇਆ। ਤਾਂ ਉਹਨਾਂ ਦਾ ਸੀਸ ਲੈ ਕੇ ਜਦੋਂ ਵਾਪਸੀ ਚੱਲਦੇ ਤਾਂ ਉਹ ਫਿਰ ਸੀਸ ਮਾਰਗ ਯਾਤਰਾ ਉਹ ਚੱਲਦੀ ਹੈ।
ਵਾਪਸ ਅਨੰਦਪੁਰ ਸਾਹਿਬ ਲਿਆਂਦੇ ਨੇ।
ਜੀ ਹਾਂ, ਵਾਪਸ ਆਨੰਦਪੁਰ ਸਾਹਿਬ ਵਾਪਸੀ ਹੁੰਦੀ ਹੈ ਤੇ ਗੁਰਦੁਆਰਾ ਸੀਸਗੰਜ ਸਾਹਿਬ ਜਿੱਥੇ ਉਹਨਾਂ ਦੇ ਸੀਸ ਦਾ ਸੰਸਕਾਰ ਹੈ ਉੱਥੇ।
ਜਿਹੜਾ ਸਰੀਰ ਸੀ ਨੀਚੇ ਵਾਲਾ, ਉਹਦਾ ਵੀ ਇੱਕ ਸੰਸਕਾਰ ਕੀਤਾ ਜਾਂਦਾ ਕਹਿੰਦੇ।
ਹਾਂਜੀ ਬਿਲਕੁਲ, ਜੋ ਗੁਰ ਇਤਿਹਾਸ ਹੈ ਉਹ ਧੜ ਦਾ ਉਹਨਾਂ ਦੇ ਜਿਹੜੇ ਸਰੀਰ ਦਾ ਸੰਸਕਾਰ ਸੀ ਭਾਈ ਲੱਖੀ ਸ਼ਾਹ ਵਣਜਾਰਾ ਜੀ ਨੇ ਆਪਣੇ ਨਿੱਜੀ ਸਥਾਨ ਤੇ ਰਕਾਬਗੰਜ ਸਾਹਿਬ, ਉਦੋਂ ਪਿੰਡ ਦਾ ਨਾਂ ਰਕਾਬਗੰਜ ਸੀ, ਉੱਥੇ ਕੀਤਾ ਸੀ, ਜਿੱਥੇ ਹੁਣ ਸਿੱਖ ਕੌਮ ਦਾ ਮਹਾਨ ਸ਼ਹੀਦੀ ਸਥਾਨ ਜਿਹੜਾ ਉਹ ਗੁਰਦੁਆਰਾ ਰਕਾਬਗੰਜ ਸਾਹਿਬ ਹੈ।
ਤੇ ਆਖਰੀ ਸਵਾਲ ਹੈ ਮੇਰਾ, ਸੰਗਤਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਇਸ ਯਾਤਰਾ ਨੂੰ ਲੈ ਕੇ?
ਇਸ ਯਾਤਰਾ ਜਿਹੜੀ ਹੈ ਸੀਸ ਮਾਰਗ ਯਾਤਰਾ ਵੀ ਕਿਉਂਕਿ ਕੰਸਰਨਡ ਹੈ, ਐਤਕੀ ਪੰਦਰਵੀਂ ਸੀਸ ਮਾਰਗ ਯਾਤਰਾ ਨਵੰਬਰ 'ਚ ਹੋਏਗੀ, ਜਿੱਥੇ ਉਦੋਂ ਧਰਮ ਬਚਾਉਣ ਦੀ ਗੱਲ ਸੀ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਧਰਮ ਬਚਾਉਣ ਵਾਸਤੇ ਉਹ ਗਏ, ਹੁਣ ਉੱਥੇ ਧਰਮ ਬਚਾਉਣ ਦਾ ਕਾਰਜ ਪੂਰਾ ਕੀਤਾ ਉਹਨਾਂ ਨੇ ਅਤੇ ਉਹਨਾਂ ਦੇ ਜਿਹੜੇ ਹੁਣ ਕੌਮ ਹੈ, ਸਾਰਾ ਸੰਸਾਰ ਹੈ, ਫੋਲੋ ਕਰ ਰਹੇ ਨੇ ਅਤੇ ਉਹ ਬਚ ਰਿਹਾ। ਪਰ ਉਹਦੇ ਨਾਲ ਨਾਲ ਹੁਣ ਧਰਤ ਬਚਾਉਣ ਦੀ ਵੀ ਇੱਕ ਗੱਲ ਹੈ। ਸਾਨੂੰ ਆਪਣੇ ਅਗਲੀ ਆਉਣ ਵਾਲੀ ਜਨਰੇਸ਼ਨ ਲਈ ਸਾਨੂੰ ਧਰਤੀ ਬਚਾਉਣ ਦਾ ਵੀ ਕਾਰਜ ਕਰਨਾ ਚਾਹੀਦਾ, ਵਾਤਾਵਰਨ ਬਚਾਉਣ ਦਾ ਵੀ ਕਾਰਜ ਕਰਨਾ ਚਾਹੀਦਾ। ਔਰ ਇਹ ਕਾਰਜ ਵੀ ਬਾਬਾ ਮਨਜੀਤ ਸਿੰਘ ਜੀ ਸ਼੍ਰੀ ਗੰਗਾ ਨਰਸਰੀ ਵਾਲੇ ਉੱਨੀ ਸੌ ਇਕਾਨਵੇਂ ਤੋਂ ਉਹਨਾਂ ਨੇ ਚਲਾਇਆ ਹੋਇਆ।
ਤੇ ਵਿੱਚੇ ਮਾਂ ਬੋਲੀ ਬਚਾਣੀ ਹੈ ਜੀ,
ਹਾਂ, ਵਿੱਚੇ ਹੀ ਮਾਂ ਬੋਲੀ ਬਚਾਉਣੀ ਹੈ, ਉਹ ਵੀ ਬਹੁਤ ਜ਼ਰੂਰੀ ਹੈ। ਔਰ ਐਤਕੀ ਉਹਨਾਂ ਨੇ ਇਹ ਮੈਂ ਇਹਦੇ ਵਾਤਾਵਰਨ ਬਾਰੇ ਤੁਹਾਨੂੰ ਦੱਸਦਾ ਕਿ ਉੱਨੀ ਸੌ ਇਕਾਨਵੇਂ ਤੋਂ ਪਟਨਾ ਪਾਉਂਟਾ ਸਾਹਿਬ ਤੋਂ ਉਹਨਾਂ ਨੇ ਇਹ ਕਾਰਜ ਸ਼ੁਰੂ ਕੀਤਾ ਸੀ ਔਰ ਉੱਥੋਂ ਉਸ ਤੋਂ ਬਾਅਦ ਨੌ ਲੱਖਾ ਬਾਗ ਸ਼੍ਰੀ ਕੀਰਤਪੁਰ ਸਾਹਿਬ, ਸ਼੍ਰੀ ਕੇਸਗੜ੍ਹ ਸਾਹਿਬ, ਸ਼੍ਰੀ ਫਤਿਹਗੜ੍ਹ ਸਾਹਿਬ, ਉਦੋਂ ਗੁਰੂ ਨਾਨਕ ਸਾਹਿਬ ਦੇ ਪੰਜ ਸੌ ਸਾਲਾਂ 'ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਜਿਹੜੀ ਜੇਲ੍ਹ ਹੈ ਉਹਦੇ ਵਿੱਚ ਵੱਡੀ ਗਿਣਤੀ 'ਚ ਬੂਟੇ ਲਗਾਏ। ਹੁਣ ਤੱਕ ਚਾਲੀ ਪੰਤਾਲੀ ਲੱਖ ਤੋਂ ਵੱਧ ਗਿਣਤੀ ਦੇ ਬੂਟੇ ਉਹ ਲਗਾ ਚੁੱਕੇ ਨੇ।
ਪ੍ਰਸ਼ਾਦ ਬੂਟਿਆਂ ਦਿੰਦੇ ਆ
ਜਦੋਂ ਵੀ ਸੀਸ ਮਾਰਗ ਯਾਤਰਾ ਹੁੰਦੀ ਹੈ ਔਰ ਇਸ ਧਰਮ ਬਚਾਓ ਯਾਤਰਾ 'ਚ ਵੀ ਟਰੱਕ ਭਰ ਕੇ ਬੂਟਿਆਂ ਦੇ ਚੱਲਦੇ ਨੇ ਨਾਲ ਔਰ ਉਹਦੇ ਪੈਕ ਬਣਾਏ ਨੇ ਅੱਠ ਅੱਠ ਦਸ ਦਸ ਬੂਟਿਆਂ ਦੇ। ਜਿੱਥੇ ਵੀ ਸੰਗਤ ਹੈ, ਜਿੱਥੇ ਗੁਰੂ ਘਰ ਹੈ, ਜਿੱਥੇ ਸਕੂਲ ਹੈ, ਕੋਈ ਪੰਚਾਇਤ ਹੈ, ਉਹਨਾਂ ਨੂੰ ਉਹ ਬੂਟੇ ਦਿੱਤੇ ਜਾਂਦੇ ਨੇ ਕਿ ਵਾਤਾਵਰਨ ਨੂੰ ਬਚਾਈਏ। ਮੈਂ ਇੱਥੇ ਇਹ ਵੀ ਦੱਸ ਦਿਆਂ ਪ੍ਰਸ਼ਾਦ ਦੇ ਤੌਰ 'ਤੇ, ਔਰ ਉਹਨਾਂ ਦੀ ਸੰਭਾਲ ਕਰਨ ਲਈ ਵੀ ਕਿਹਾ ਜਾਂਦਾ ਹੈ।
ਪ੍ਰਸ਼ਾਦ ਦੇ ਤੌਰ ਤੇ।
ਔਰ ਸ਼੍ਰੀ ਕਰਤਾਰਪੁਰ ਸਾਹਿਬ ਜਦੋਂ ਕੋਰੀਡੋਰ ਚਾਲੂ ਹੋਇਆ ਸੀ ਉਦੋਂ ਵੀ ਵੱਡੀ ਗਿਣਤੀ 'ਚ ਇਹ ਬੂਟੇ ਲਗਾਏ ਗਏ ਸੀ। ਔਰ ਇਹਦੇ ਪਿੱਛੇ ਮੈਂ ਲਾਸਟ ਇੱਕ ਤੁਹਾਨੂੰ ਗੱਲ ਕਰਨੀ ਚਾਹਾਂਗਾ ਵੀ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਸਾਹਿਬਾਨ ਦੀ ਕਿਰਪਾ, ਉਹਨਾਂ ਦੀ ਕਿਰਪਾ ਨਾਲ, ਉਹਨਾਂ ਦੇ ਸਿਰ 'ਤੇ ਹੱਥ ਨਾਲ ਹੀ ਬਾਬਾ ਮਨਜੀਤ ਸਿੰਘ ਜੀ ਸ਼੍ਰੀ ਗੰਗਾ ਨਗਰ ਨਰਸਰੀ ਵਾਲੇ ਅਤੇ ਸੰਗਤਾਂ ਇਹ ਕਾਰਜ ਕਰ ਰਹੀਆਂ ਨੇ। ਉੱਥੇ ਹੀ ਬਾਬਾ ਜੀ ਦੇ ਹਮਸਫਰ ਮਾਤਾ ਕਿਰਪਾਲ ਕੌਰ ਜੀ, ਜਿਹੜੇ ਪਿਛਲੇ ਦਿਨੀ ਸਾਨੂੰ ਵਿਛੋੜਾ ਦੇ ਗਏ ਨੇ, ਔਰ ਵਿਛੋੜਾ ਵੀ ਉਹ ਉਸ ਦਿਨ ਦੇ ਕੇ ਗਏ ਨੇ ਜਿਸ ਦਿਨ ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਪ੍ਰਕਾਸ਼ ਦਿਹਾੜਾ ਸੀ। ਔਰ ਇਹ ਜਿਹੜਾ ਵੈਸੇ ਤਾਂ ਹਰ ਨਗਰ ਕੀਰਤਨ 'ਚ ਹੀ ਬੜਾ ਉਤਸ਼ਾਹ ਅਤੇ ਉਹ ਸਾਡੇ ਲਈ ਬੜੇ ਇੱਕ ਮਾਰਗਦਰਸ਼ਨ ਹੁੰਦੇ ਸੀ, ਬੜਾ ਹੌਸਲਾ ਅਫਜ਼ਾਈ ਉਹਨਾਂ ਦੀ ਹੁੰਦੀ ਸੀ। ਪਰ ਇਹ ਜਿਹੜਾ ਸਾਢੇ ਤਿੰਨ ਸੌ ਸਾਲਾ ਧਰਮ ਬਚਾਓ ਯਾਤਰਾ ਜਿਹੜੀ ਅਸੀਂ ਇਹ ਹੁਣ ਚੱਲ ਰਹੀ ਹੈ, ਸ਼ੁਰੂ ਹੋਣੀ ਹੈ, ਇਹਦੇ ਵਾਸਤੇ ਸ਼ਾਇਦ ਥੋੜ੍ਹਾ ਕੰਮ ਢਿੱਲਾ ਚੱਲ ਰਿਹਾ ਸੀ, ਪਰ ਉਹਨਾਂ ਦੀ ਪ੍ਰੇਰਨਾ ਨਾਲ, ਉਹਨਾਂ ਦੇ ਹੌਸਲੇ ਨਾਲ, ਉਹਨਾਂ ਦੀ ਮੋਟੀਵੇਸ਼ਨ ਨਾਲ ਇਹ ਸਾਰਾ ਰੂਪਰੇਖਾ ਘੜੀ ਗਈ, ਸਾਰਾ ਪ੍ਰੋਗਰਾਮ ਬਣਾਇਆ ਗਿਆ। ਔਰ ਇਹ ਵੀ ਗੱਲ ਜ਼ਿਕਰਯੋਗ ਹੈ ਕਿ ਜਿਸ ਦਿਨ ਉਹ ਸਰੀਰ ਛੱਡ ਕੇ ਗਏ ਉਸੇ ਦਿਨ ਹੀ ਇਹ ਸਾਰਾ ਪ੍ਰੋਗਰਾਮ ਪ੍ਰਿੰਟ ਹੋ ਗਏ, ਸਾਰੀਆਂ ਫਲੈਕਸਾਂ ਬਣ ਕੇ ਇੱਕ ਪਾਸੇ ਉਹਨਾਂ ਦਾ ਸਰੀਰ ਪਿਆ ਸੀ, ਇੱਕ ਪਾਸੇ ਫਲੈਕਸਾਂ ਆ ਕੇ ਪਹੁੰਚ ਗਈਆਂ ਸੀ। ਸੋ ਇਹ ਉਹਨਾਂ ਦੀ ਬਹੁਤ ਵੱਡੀ ਸਾਡਾ ਸਿਰ 'ਤੇ ਉਹਨਾਂ ਦਾ ਸਾਡੇ ਸਿਰ 'ਤੇ ਉਹਨਾਂ ਦਾ ਹੱਥ ਹੈ, ਉਹਨਾਂ ਦੀ ਪ੍ਰੇਰਨਾ ਹੈ, ਉਹਨਾਂ ਦਾ ਹੌਸਲਾ ਇੰਨਾ ਸੀ, ਉਹਨਾਂ ਦੀ ਮੋਟੀਵੇਸ਼ਨ ਪਾਵਰ ਇਹੋ ਜਿਹੀ ਸੀ ਵੀ ਉਹ ਨੈਗੇਟਿਵ ਜਾਂਦਿਆਂ ਸਾਨੂੰ ਪੋਜ਼ੀਟਿਵ ਕਰ ਦਿੰਦੇ ਸੀ। ਸੋ ਉਹਨਾਂ ਦਾ ਬਹੁਤ ਵੱਡਾ ਇਸ ਸਾਰੇ ਪ੍ਰੋਗਰਾਮਾਂ 'ਚ, ਹੁਣ ਤੱਕ ਦੇ ਸਾਰੇ ਪ੍ਰੋਗਰਾਮਾਂ 'ਚ ਤੇ ਇਸ ਧਰਮ ਬਚਾਓ ਯਾਤਰਾ 'ਚ ਵੀ ਬਹੁਤ ਵੱਡਾ ਉਹਨਾਂ ਦਾ ਰੋਲ।
ਘੁੰਮਣ ਸਾਹਿਬ, ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਆਪ ਜੀ ਦਾ ਸਾਰਿਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਸਰਕਾਰਾਂ ਨੇ ਕਿਹਾ ਕਿ ਅਸੀਂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਸ਼ਹੀਦੀ ਦੇ ਸਾਢੇ ਤਿੰਨ ਸੌ ਸਾਲਾਂ ਦੇ ਸਮਾਗਮ ਕਰਾਂਗੇ। ਸਮਾਗਮ ਕਦੋਂ ਕਰਨਗੇ? ਉਹ ਨਵੰਬਰ 'ਚ ਹੋਣਗੇ। ਚਾਹੇ ਐਸ ਜੀ ਪੀ ਸੀ ਦੀ ਗੱਲ ਕਰੀਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਕਹਿੰਦੀ ਹੈ ਅਸੀਂ ਜਿਹੜਾ ਹੈਗਾ ਉਹ ਸਾਢੇ ਤਿੰਨ ਸੌ ਸਾਲਾਂ ਮਨਾ ਰਹੇ ਹਾਂ ਇਸ ਸਾਲ ਸ਼ਹਾਦਤ ਦਾ। ਪਰ ਉਹ ਵਾਲਾ ਧਰਮ ਬਚਾਓ ਯਾਤਰਾ ਜਿਹੜੀ ਉਹਨਾਂ ਨੇ ਕੱਢੀ ਸੀਗੀ, ਉਸ ਨੂੰ ਲੈ ਕੇ ਜਿਹੜੇ ਉਹਨਾਂ ਦੇ ਸ਼ਹੀਦੀ ਸਮਾਗਮ ਨੇ ਅਸੀਂ ਕਹੀਏ, ਉਹ ਇਸ ਯਾਤਰਾ ਦੇ ਨਾਲ ਸ਼ੁਰੂ ਹੋ ਜਾਂਦੇ ਨੇ, ਕਿਉਂਕਿ ਇਹ ਪੂਰਾ ਸਾਲ ਜਿਹੜਾ ਹੈਗਾ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਸਮਰਪਿਤ ਹੈ ਤੇ ਹਿੰਦ ਦੀ ਚਾਦਰ ਕਿਹਾ ਜਾਂਦਾ ਹੈਗਾ। ਤੇ ਤੁਹਾਨੂੰ ਦੱਸਾਂਗੇ ਕਿ ਕਿੱਥੇ ਕਿੱਥੇ ਇਹ ਜਿਹੜੀ ਯਾਤਰਾ ਜਾਂਦੀ ਹੈ, ਕੱਲ੍ਹ ਤੋਂ ਕਿੱਥੇ ਕਿੱਥੇ ਜਾਏਗੀ, ਤੇ ਜ਼ੀ ਮੀਡੀਆ ਜਿਹੜਾ ਹੈਗਾ ਤੁਹਾਨੂੰ ਇਹ ਪੂਰੀ ਕਵਰੇਜ ਵੀ ਦਿਖਾਏਗਾ, ਜਿੱਥੇ ਜਿੱਥੇ ਯਾਤਰਾ ਜਾਏਗੀ ਉਸ ਉਸ ਗੁਰਧਾਮਾਂ ਦੇ ਤੁਹਾਨੂੰ ਅਸੀਂ ਦਰਸ਼ਨ ਵੀ ਕਰਾਵਾਂਗੇ।